Hello friends, good morning. ਕੀ ਹਾਲ ਚਾਲ? ਉਮੀਦ ਕਰਦਾ ਸਾਰਿਆਂ ਨੂੰ ਬਹੁਤ ਵਧੀਆ ਹੋਵੋਗੇ। ਸ਼ੁਰੂ ਕਰਦੇ ਹਾਂ ਆਪਾਂ ਅੱਜ ਦਾ ਵਲੌਗ। ਅੱਜ ਦਾ ਲੋਹੜੀ ਆ, ਆਪਾਂ ਪਹਿਲਾਂ ਵੀ ਵਲੌਗ ਸ਼ੁਰੂ ਕਰ ਚੁੱਕੇ ਹਾਂ, ਇਹ ਅਲੱਗ ਤੋਂ ਆਊਗਾ। ਆਪਾਂ ਇੱਕ parcel ਆਰਡਰ ਕੀਤਾ ਸੀ ਤੇ ਦੇਖਦੇ ਹਾਂ ਵਿੱਚੋਂ ਕੀ ਨਿਕਲਦਾ। ਸਾਨੂੰ ਤਾਂ ਪਤਾ ਹੁੰਦਾ ਕੀ ਨਿਕਲਦਾ ਵਿੱਚੋਂ, ਤੇ ਆਪਾਂ ਤੁਹਾਨੂੰ ਵੀ ਦਿਖਾਉਂਦੇ ਹਾਂ। ਤੇ ਜੇ ਵਧੀਆ ਸਾਨੂੰ ਲੱਗਾ ਤਾਂ ਆਪਾਂ ਤੁਹਾਨੂੰ ਦੱਸਾਂਗੇ। ਪਿੱਛੇ ਆਪਾਂ ਇਹਨੂੰ ਓਪਨ ਕਰਦੇ ਹਾਂ, ਫਿਰ ਇਹਨੂੰ ਆਪਾਂ ਬਣਾਵਾਂਗੇ, ਫਿਰ ਨਾਲ ਦੀ ਨਾਲ ਆਪਾਂ ਤੁਹਾਨੂੰ ਦਿਖਾਵਾਂਗੇ ਵੀ ਬਣਦਾ ਬਣਦਾ ਆਪਾਂ ਤੁਹਾਨੂੰ ਦਿਖਾਵਾਂਗੇ ਤੇ ਫਿਰ ਤੁਸੀਂ ਸਾਨੂੰ ਦੱਸਿਓ ਤੇ ਕਿੱਦਾਂ ਲੱਗਾ ਤੁਹਾਨੂੰ ਵੀ, ਤੇ ਅਸੀਂ ਫਿਰ ਆਪਣਾ ਵੀ ਦੱਸਾਂਗੇ ਕਿ ਸਾਨੂੰ ਕਿੱਦਾਂ ਦਾ ਲੱਗਾ। ਚਲੋ ਠੀਕ ਹੈ, ਇਹਨੂੰ ਹੁਣ ਓਪਨ ਕਰਦੇ ਹਾਂ। ਬਸ ਹੁਣ ਆਪਾਂ ਇਹਨੂੰ ਓਪਨ ਕਰਨ ਲੱਗੇ ਹਾਂ ਤੇ ਮੰਮੀ
ਇਹਨੂੰ ਹੱਥ ਨਾ ਹੀ ਲਾਇਓ ਤਾਂ ਕਦੀ ਗੱਲ ਹੈ, ਚੀਲਾ ਉਲਟਦਾ।
ਲੱਗੇ ਚਾਹ ਬਣਾਉਣ, ਨਾਲ ਪੀਵਾਂਗੇ ਚਾਹ। ਆਇਆ ਬੜੀ ਦੂਰੋਂ ਆ parcel ਸਾਡਾ।
ਤੇ ਇੱਧਰ ਮੰਮੀ ਨੇ ਸਾਗ ਵੀ ਬਣਨਾ ਰੱਖਿਆ ਆ।
ਇਹ ਤਾਂ ਤੁਹਾਨੂੰ ਪਤਾ ਹੀ ਲੋਹੜੀ ਵਾਲੇ ਵਲੌਗ 'ਚ ਦੇਖਣ ਨੂੰ ਮਿਲਣਾ ਇਹ ਤਾਂ।
ਠੀਕ ਆ।
ਅੱਜ ਲੋਹੜੀ ਵਾਲਾ ਦਿਨ ਹੀ ਆ, ਤੁਹਾਨੂੰ ਜਿੱਦਾਂ ਕਿ ਪਹਿਲਾਂ ਵੀ ਦੱਸਿਆ। ਇਹ ਪਰ ਅਲੱਗ ਵਲੌਗ ਆਊਗਾ। Parcel ਆਇਆ ਸਾਡਾ ਬੜੀ ਦੂਰੋਂ।
ਲੋਹੜੀ ਦੀਵਾਲੀ ਨੂੰ ਅਸੀਂ ਕੁਛ ਲਈਦਾ ਨੀ।
Parcel ਆਇਆ ਇਹ ਮੁੰਬਈ ਤੋਂ।
ਗਾਇਸ, ਸੱਚ ਹੁਣ ਲੋਹੜੀ ਆ, ਫਿਰ ਹੁਣ ਦੀਵਾਲੀ ਆਉਣ ਵਾਲੀ ਆ।
22 ਤਰੀਕ ਨੂੰ, ਅੱਗੇ ਵੀ ਦੱਸਿਆ ਜਾ ਚੁੱਕੀ ਹਾਂ।
ਕਿਹਨੇ ਕਿਹਨੇ ਮਨਾਉਣੀ?
ਦੇਖ ਕੇ ਸ਼ਾਇਦ ਤੁਸੀਂ ਸਮਝ ਹੀ ਗਏ ਹੋਵੋਗੇ ਕਿ ਹੈ ਕੀ ਚੀਜ਼। ਗੈਸ ਕਰੋ ਕੀ ਆ ਤੇ ਕਮੈਂਟ ਕਰੋ ਵਿੱਚ ਕੀ ਚੀਜ਼ ਹੈ। ਕਮੈਂਟ ਕਰਕੇ ਜ਼ਰੂਰ ਸਾਨੂੰ ਦੱਸੋ ਬਣਨ ਤੋਂ ਪਹਿਲੇ।
ਮੰਮੀ ਨਾ ਯਾਰ।
ਬਣੇ ਤੇ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਲੱਗ ਹੀ ਜਾਣਾ ਕੀ ਆ। ਪਹਿਲਾਂ ਮੈਨੂੰ ਦੱਸੋ ਕੀ ਆ ਇਹ। ਚਲੋ ਠੀਕ ਆ, ਕਮੈਂਟ ਕਰੋ।
ਕਮੈਂਟ ਕਰੋ।
ਤੇ ਆਪਾਂ ਹੁਣ ਬਣਾਉਨੇ ਆ, ਮੈਂ ਤੇ ਰੂਪਲ ਲੱਗੇ ਬਣਾਉਣ ਤੇ ਮੰਮੀ ਸਾਡਾ ਵਲੌਗ ਬਣਾਉਂਦੇ ਬਣਾਉਂਦਿਆਂ ਦਾ। ਚੱਲ ਰੂਪਲ ਆ ਜਾ।
ਕੱਲੀ ਨੇ ਬਣਾ ਹੀ ਲੈਣਾ ਤੂੰ।
ਕੱਲੀ ਤੇ ਬਣਾਉਣਾ ਉਸ ਤੋਂ ਬਾਅਦ।
ਗਾਇਸ, ਇਹ ਤਨਿਸ਼ ਦਾ ਖਿਡੌਣਾ ਆ।
ਤਨਿਸ਼ ਦੀ ਗੱਡੀ ਆ ਇਹ।
ਯਾਰ ਉਹਨਾਂ ਨੇ ਦਿੱਤਾ ਉਹਦੇ ਉਹ ਪੇਪਰ ਜਿਹਾ।
ਦਿੱਤਾ ਨਹੀਂ ਪਤਾ ਨਹੀਂ ਦਿੱਤਾ, ਪਤਾ ਨਹੀਂ ਦਿੱਤਾ, ਮੇਰੇ ਵੱਲੋਂ ਸੀ ਬਣਾਇਆ।
ਪਰ ਮੇਰੇ ਹਿਸਾਬ ਨਾਲ ਮਹਿੰਗਾ ਨਹੀਂ ਦਿੱਤਾ ਉਹਨਾਂ ਨੇ।
ਮਹਿੰਗਾ ਨਹੀਂ, ਉਦੋਂ 1700 ਦਾ ਲਿਆ ਸੀ।
ਇਦਾਂ ਦੀ ਕੁਆਲਿਟੀ ਸੀ।
ਕਿੰਨੇ ਸਾਲ ਹੋ ਗਏ? 2, 2.5, 3 ਸਾਲ ਹੋ ਗਏ।
ਗਾਇਸ, ਧੁੱਪ ਵੀ ਨਿਕਲ ਆਈ ਅੱਜ, ਦੇਖੋ। ਮੰਮੀ ਦੀ ਹੈਲਪ ਲੈ ਲੈ ਨਾਲ ਬਣਾਉਣ ਚ।
ਇਹ ਤਾਂ ਪਤਲੀਆਂ ਜਿਹੀਆਂ ਬੜੀਆਂ ਸੀਖਾਂ।
ਅੱਗੇ ਹੁੰਦੀ ਆ ਮੰਮੀ ਸੀਖਾਂ ਆ। ਹੈਂਗਰ ਟੰਗਰ ਵਾਲਾ, ਹੈਂਗਰ ਟੰਗਰ ਵਾਲਾ ਆ ਹੁੰਦੇ ਵੀ ਹੈਂਗਰ ਵਾਲੇ, ਹੈਂਗਰਾਂ ਦੇ ਕੱਪੜੇ ਪਾ ਕੇ ਟੰਗਣ। ਇਹਨਾਂ ਦਾ ਲਾਸਟ ਤੇ ਕਰ ਲਿਆ। ਦੋ, ਤਿੰਨ, ਤਿੰਨ, 11, 6। ਭਾਈ, ਮੰਮੀ ਨੂੰ ਫੋਨ ਫੜਾ ਕੇ ਆ ਜਾ, ਹੈਲਦੀ ਤਾਂ।
ਮੰਮੀ, ਕਰਾਓ ਹੈਲਪ ਨਾਲ।
ਆ ਬਾਬਾ।
ਮੈਂ ਥੱਕੀ ਪਈ ਸਵੇਰ ਦੀ।
ਹਾਂ, ਬੇਚਾਰਾ।
ਬੈਠਾ ਠੰਡ 'ਚ ਕੰਬਦਾ ਸੀਗਾ।
ਕੌਣ?
ਕਾਕਾ।
ਹੋਊਗਾ ਤਾਂ ਬਾਹਰ ਨਿਕਲ ਕੇ ਬੈਠਾ ਭਲਾ।
ਹੁਣ ਢੱਕ ਕੇ ਆਈ ਉਹਨੂੰ ਮੈਂ।
ਚਲ ਆ ਜਾਓ, ਹਿਲਦੇ ਨਹੀਂ ਤੁਸੀਂ ਤਾਂ ਹੁਣ ਬਿਲਕੁਲ ਹੀ।
ਮਿੱਟੀ ਕਰਾ ਦੇ ਨਾਲ।
ਨਾ ਕਰੋ ਬਲੌਗ ਬਣਾਉਂਦੀ, ਕੋਈ ਨਹੀਂ ਬਣਾਉਂਦੀ। ਮੇਰੇ ਤਾਂ ਕੋਈ ਉਹ ਵੀ ਨਹੀਂ ਸਟਾਰਟ ਹੀ ਆ। ਦੇਖ ਲਓ ਗਾਇਸ। ਚੱਲ ਦਿਖਾ ਦੇ, ਤੂੰ ਤਾਂ ਮੈਨੂੰ ਹੀ ਦਿਖਾਈ ਜਾਨੀ। ਬਣ ਗਿਆ ਰੈਡੀ। ਸੋਹਣਾ ਹੈ ਤਾਂ ਵਧੀਆ ਹੈ। ਬਾਕੀ ਹੁਣ ਕੱਪੜੇ ਪਾ ਕੇ ਦੇਖਾਂਗੇ। ਟਾਇਰ ਵਗੈਰਾ ਲੱਗੇ ਹੋਏ, ਜਿੱਦਾਂ ਮਰਜ਼ੀ ਆਪਾਂ ਕੱਪੜੇ ਪਾ ਕੇ ਇਹਨਾਂ ਨੂੰ, ਜਿੱਦਾਂ ਮੈਂ ਪ੍ਰਮੋਸ਼ਨ ਕਰਦੀ ਹੁੰਦੀ, ਪ੍ਰਮੋਸ਼ਨ ਨਹੀਂ ਕਰਦੀ। ਆਪਾਂ ਜਸਟ ਲਿਆ ਸੀ ਤੇ ਮੈਂ ਕਿਹਾ ਚਲੋ ਦੱਸ ਦਿੰਦੇ ਆ। ਆਹ ਚੀਜ਼ ਲਿਆ, ਦੇਖੋ।
ਇੱਦਾਂ ਜਿੱਦਾਂ ਮਰਜ਼ੀ ਈਜ਼ੀਲੀ ਆਪਾਂ ਅੰਦਰ ਬਾਹਰ ਉਹਨਾਂ ਨੂੰ ਰੱਖ ਸਕਦੇ ਹਾਂ। ਵਧੀਆ ਚੀਜ਼ ਆ ਉੱਦਾਂ। ਕਈਆਂ ਦੇ ਘਰਾਂ 'ਚ ਤਾਂ ਇਹ ਚੀਜ਼ ਹੋਊਗੀ, ਇੱਥੇ ਹੈਂਗਰ ਨਾਲ ਵੀ ਆਪਾਂ ਕੱਪੜੇ ਇੱਦਾਂ ਟੰਗ ਸਕਦੇ ਹਾਂ। ਵਧੀਆ ਚੀਜ਼ ਆ। ਚਲੋ ਠੀਕ ਹੈ ਜੀ, ਤੇ ਆਪਣਾ ਜਿਹੜਾ ਲੋਹੜੀ ਦਾ ਵਲੌਗ ਉਹਨੂੰ ਵੀ ਪਿਆਰ ਦਿਓ, ਉਹ ਵੀ ਨਾਲ ਦੀ ਨਾਲ ਕੰਟੀਨਿਊ ਕਰਾਂਗੇ। ਇਹ ਅਲੱਗ ਤੋਂ ਵਲੌਗ ਆਊਗਾ, ਉਹ ਅਲੱਗ ਤੋਂ ਆਊਗਾ। ਤੇ ਚਲੋ ਠੀਕ ਹੈ ਜੀ, ਹੁਣ ਆਪਾਂ ਚਾਹ ਪੀ ਲਈਏ, ਮਿਲਦੇ ਹਾਂ ਕਿਸੇ ਨਵੇਂ ਵਲੌਗ ਦੇ ਨਾਲ।